ਅਸੀਂ ਤਾਂ ਚਿਰਾਗ ਵੀ ਲਾਏ ਆ, ਇੱਕ ਘਰ ਦਾ ਚਿਰਾਗ ਚਲਿਆ ਗਿਆ ਹੈ। ਪੈਸੇ ਦੇਵਾਂਗੇ, ਨੌਕਰੀ ਦੇਵਾਂਗੇ, ਚਾਹੇ ਉਹ ਸੋਨਾ ਦੇ ਦੇਣ ਵੀਰੇ, ਉਹ ਭਰਪਾਈ ਕਦੇ ਨਹੀਂ ਹੋ ਸਕਦੀ। ਇੱਕ ਮਾਂ ਦਾ ਪੁੱਤ ਜਾਂਦਾ ਹੈ, ਉਸ ਨੂੰ ਹੀ ਦਰਦ ਪਤਾ ਹੋ ਸਕਦਾ ਹੈ। ਉਸ ਕਿਸਾਨ ਵੀਰ ਦਾ ਕਤਲ ਕੀਤਾ ਤੇ ਉਹ ਮੇਰਾ ਵੀਰ ਇੱਕ ਦੁਰਘਟਨਾ ਦੇ ਵਿੱਚ ਦੁਰਘਟਨਾਗ੍ਰਸਤ ਹੋ ਜਾਂਦਾ, ਉਹਦੀ ਮੌਤ ਹੋ ਜਾਂਦੀ ਹੈ ਵੀਰੇ, ਉਹ ਸਾਡੇ ਲਈ ਸ਼ਹੀਦ ਆ। ਪਰ ਅਸੀਂ ਸਰਕਾਰਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਹੋਰ ਕਿੰਨੇ ਕੁ ਕਤਲ ਇਹ ਸਰਕਾਰਾਂ ਭਾਲਦੀਆਂ ਨੇ, ਕਿਉਂਕਿ ਅਸੀਂ ਸਿਰਫ ਆਪਣਾ ਹੱਕ ਮੰਗਦੇ ਆ, ਸ਼ਾਂਤਮਈ ਤਰੀਕੇ ਨਾਲ ਹੱਕ ਮੰਗਦੇ ਆ ਤੇ ਅੱਗੇ ਬਾਰਡਰ ਮੌਤ ਦਾ ਬਣਾਇਆ ਹੋਇਆ ਹੈ। ਸਰਕਾਰਾਂ ਨੇ ਮੌਤ ਦਾ ਬਾਰਡਰ ਬਣਾਇਆ ਹੋਇਆ, ਇਹਦੇ ਵਿੱਚ ਸ਼ਹੀਦ ਹੋ ਰਹੇ ਨੇ। ਮੇਰੇ ਬਜ਼ੁਰਗ ਆ ਜਿਨ੍ਹਾਂ ਨੂੰ ਸੱਟਾਂ ਲੱਗੀਆਂ, ਹੋਰ ਤਿੰਨ ਬਜ਼ੁਰਗ ਨੇ ਜਿਹੜੇ ਇਹ ਆਂਸੂ ਗੈਸ ਦੇ ਗੋਲੇ ਸਹਿ ਸਹਿ ਕੇ ਉਹਨਾਂ ਨੂੰ ਸਾਹ ਨਹੀਂ ਆਇਆ ਤੇ ਉਸ ਵਜ੍ਹਾ ਕਾਰਨ ਉਹਨਾਂ ਦਾ ਹਾਰਟ ਅਟੈਕ ਹੋ ਜਾਂਦਾ। ਉਹ ਕਹਿੰਦੇ ਆ ਨਾ, ਜੇ ਲੱਗੀ ਤੇਰੇ ਕਲੇਜੇ ਤੇ ਜੇ ਛੁਰੀ ਨਹੀਂ ਤੇ ਇਹ ਨਾ ਸਮਝੀ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ। ਤੁਹਾਡੇ ਪੁੱਤਾਂ ਨਾਲ ਇਹ ਕੁਝ ਨਹੀਂ ਹੋ ਰਿਹਾ, ਇਹ ਨਾ ਸਮਝੋ ਕਿ ਸਾਡੇ ਜਿਹੜੇ ਕਿਸਾਨ ਮਰ ਰਹੇ ਆ ਤੇ ਉਹਨਾਂ ਦਾ ਸਾਡੇ ਦਿਲ ਦੇ ਵਿੱਚ ਦਰਦ ਨਹੀਂ। ਸਾਡੇ ਦਿਲ ਦੇ ਵਿੱਚ ਵੀਰੇ ਬਹੁਤ ਨਸੂਰ ਭਰ ਗਿਆ। ਇਹ ਤਸ਼ੱਦਦ ਜਿਹੜਾ ਸਾਡੇ ਬਜ਼ੁਰਗਾਂ ਤੇ ਸਾਡੇ ਭਰਾਵਾਂ ਤੇ ਹੋਇਆ ਹੈ ਨਾ, ਅਸੀਂ ਸਦੀਆਂ ਸਦੀਆਂ ਤੱਕ ਯਾਦ ਰੱਖਾਂਗੇ। ਅੰਨਦਾਤਾ ਜੇ ਫੂਡ ਨਸੈਸਰੀ ਹੈ ਤਾਂ ਉਹਦੇ ਉੱਪਰ ਅਸੀਂ MSP ਮੰਗਦੇ ਹਾਂ, ਉਹ ਵੀ ਸਾਨੂੰ ਕਹਿੰਦੇ ਆ ਵੀ ਉਹ ਵੀ ਨਸੈਸਰੀ, ਉਹ ਵੀ ਜ਼ਰੂਰੀ ਹੈ। ਉਹਦੇ ਬਦਲੇ ਸਾਨੂੰ ਮਤਲਬ ਅੱਗੇ ਕਿੱਲ ਲਾਤੇ ਜੀ। ਅੱਜ ਮੇਰੇ ਵੀਰ ਮਜਬੂਰੀ 'ਚ ਕਿੱਲ ਲਾ ਰਹੇ ਨੇ ਸਿਰਫ ਆਪਣੇ ਰਹਿਣ ਬਸੇਰੇ ਲਈ, ਕਿਉਂਕਿ ਬਜ਼ੁਰਗ ਨੇ ਜਿਨ੍ਹਾਂ ਤੋਂ ਟਰਾਲੀਆਂ 'ਚ ਨਹੀਂ ਚੜਿਆ ਜਾਂਦਾ। ਮੇਰੀਆਂ ਅੱਗੇ ਮਾਤਾਵਾਂ ਬੈਠੀਆਂ ਨੇ ਜਿਹੜੀਆਂ ਵਿਚਾਰੀਆਂ ਥੱਕ ਜਾਂਦੀਆਂ ਨੇ। ਅਸੀਂ ਪ੍ਰਬੰਧ ਕਰ ਰਹੇ ਹਾਂ ਵੀ ਚਲੋ ਉਰੇ ਸ਼ੈੱਡ ਪਾ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਜਾਵੇ। ਪੱਕਾ ਸਮਝੋ, ਕੱਚਾ ਸਮਝੋ, ਇੱਕ ਰਹਿਣ ਬਸੇਰਾ ਅਸੀਂ ਬਣਾ ਰਹੇ ਹਾਂ। ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਸਾਡੇ ਹੌਸਲੇ ਇੰਨੇ ਟੁੱਟੇ ਨਹੀਂ, ਅਸੀਂ ਚੜ੍ਹਦੀ ਕਲਾ 'ਚ ਰਹਿਣ ਵਾਲੇ ਹਾਂ, ਸਾਨੂੰ ਢਹਿੰਦੀ ਕਲਾ ਵਾਲੇ ਨਾ ਜਾਣੀ।
ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਆਪੋ ਆਪਣੇ ਢੰਗ ਤਰੀਕੇ ਨੇ। ਇਹ ਨੌਜਵਾਨਾਂ ਨੇ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਇਹ ਕਿੱਲ ਠੋਕਣ ਦਾ ਕੰਮ ਕੀਤਾ ਜਾਂ ਫਿਰ ਇੱਥੇ ਇਸ ਢੰਗ ਦਾ ਮਾਹੌਲ ਕਿਵੇਂ ਆ, ਇਹ ਗੁਰਜੰਟ ਲਿਖਿਆ, ਗੁਰਜੰਟ ਨਾਲ ਹੀ ਰੋਸ ਸ਼ਬਦ ਲਿਖਿਆ ਤੇ ਸਭ ਕਿਸਾਨ ਵੀਰ ਅਮਰ ਰਹਿਣ, ਇਸ ਗੱਲ ਨੂੰ ਲੈ ਕੇ ਇਹਨਾਂ ਫੁੱਲਾਂ ਦੇ ਨਾਲ ਉਕੇਰ ਦਿੱਤਾ ਗਿਆ ਨੈਸ਼ਨਲ ਹਾਈਵੇ ਦੇ ਉੱਤੇ। ਤਾਂ ਇਹਨਾਂ ਕਿਸਾਨਾਂ ਨੂੰ ਇਹ ਲਿਖਣਾ ਕਿਉਂ ਪੈ ਰਿਹਾ ਹੈ, ਜਾਂ ਜਿਹੜੇ ਆਪਣੇ ਸਾਥੀ ਕਿਸਾਨਾਂ ਨੂੰ ਸ਼ਰਧਾਂਜਲੀ ਦੇ ਰਹੇ ਨੇ, ਜਿਹੜੇ ਇਕੱਠੇ ਹੋਏ ਨੇ ਨੌਜਵਾਨ, ਇਹਨਾਂ ਨਾਲ ਵੀ ਗੱਲ ਕਰਾਂਗੇ। ਔਰ ਇਹ ਸ਼ਰਧਾਂਜਲੀ ਇਸ ਢੰਗ ਨਾਲ ਵੀ ਦਿੱਤੀ ਜਾ ਸਕਦੀ ਹੈ, ਇਸ ਦੇ ਲਈ ਇਹ ਜਿਹੜੇ ਨੌਜਵਾਨ ਇਕੱਠੇ ਹੋਏ। ਵੀਰੇ, ਸਭ ਤੋਂ ਪਹਿਲਾਂ ਤਾਂ ਜਿਹੜਾ ਮੂਹਰਲੇ ਪਾਸੇ ਜਿਹੜਾ ਰੋਕਣ ਦੇ ਲਈ ਇਹ ਪ੍ਰਬੰਧ ਕੀਤੇ ਗਏ, ਕਿਸਾਨ ਸਰਕਾਰਾਂ ਦੇ ਵੱਲੋਂ ਰੋਕਿਆ ਗਿਆ, ਪਰ ਹੁਣ ਤੁਸੀਂ ਇੱਥੇ ਪ੍ਰਬੰਧ ਕੀਤਾ, ਇਹ ਕਿਉਂ ਤੁਹਾਨੂੰ ਮਜਬੂਰੀ 'ਚ ਕਰਨਾ ਪਿਆ?
ਬੈਠਣਾ ਤਾਂ ਉਰੀ ਪੈਣਾ ਵੀਰੇ, ਦਿੱਲੀ ਤਾਂ ਜਾਣ ਨਹੀਂ ਦਿੱਤਾ ਹੈਗਾ ਅੱਗੇ, ਸਰਕਾਰ ਨੇ ਰੋਕ ਲਾਈ ਵੀ ਆ। ਹਾਂਜੀ, ਤਾਂ ਕਰਕੇ ਉਰੇ ਬੈਠਣਾ ਪੈਣਾ, ਹੁਣ ਪ੍ਰਬੰਧ ਕਰ ਰਹੇ ਹਾਂ।
ਕੱਲ ਕੈਂਡਲ ਮਾਰਚ ਨਿਕਲੇ ਤੇ ਕਿਸਾਨ ਸ਼ੁਭਕਰਨ ਨੂੰ ਵੀ ਸ਼ਰਧਾਂਜਲੀ ਦਿੱਤੀ ਗਈ, ਪਰ ਹੁਣ ਗੁਰਜੰਟ ਦਾ ਨਾਮ ਲਿਖਿਆ ਗਿਆ।
ਇਹ ਵੀਰ ਦੀ ਕੱਲ ਰਾਜਪੁਰੇ ਕੋਲ ਜੀ ਡੈਥ ਹੋਈ ਆ ਇਹ ਟਰਾਲਾ ਵੱਜਿਆ ਸ਼ਾਇਦ ਜੀ ਪਿੱਛੋਂ ਟਰੈਕਟਰ 'ਚ ਇਹ ਉਹਨਾਂ ਦੀ ਯਾਦ 'ਚ ਆ ਜੀ।
ਜੀ। ਜੀ, ਜੀ।
ਤਾਂ ਗੁਰਜੰਟ ਜਿਹੜਾ ਕਿ ਇੱਕ ਐਕਸੀਡੈਂਟ ਦੇ ਵਿੱਚ ਦੁਰਘਟਨਾਗ੍ਰਸਤ ਹੋ ਜਾਂਦਾ ਹੈ, ਮੌਤ ਹੋ ਜਾਂਦੀ ਹੈ, ਉਸ ਨੂੰ ਸ਼ਰਧਾਂਜਲੀ ਹੈ। ਪਹਿਲਾਂ ਸ਼ੁਭਕਰਨ ਨੂੰ ਸ਼ਰਧਾਂਜਲੀ ਦਿੱਤੀ ਗਈ। ਤਾਂ ਜਿਹੜਾ ਇਹ ਸ਼ਬਦ ਲਿਖੇ ਗਏ ਨੇ ਜਾਂ ਕਾਲੀ ਝੰਡੀ ਦੇ ਨਾਲ ਵੀ ਰੋਸ ਲਿਖਿਆ ਗਿਆ, ਕਿਉਂਕਿ ਹੁਣ ਤੱਕ ਕਾਲੀਆਂ ਪੱਗਾਂ ਦੇ ਨਾਲ ਤੇ ਕਾਲੀਆਂ ਪੱਟੀਆਂ ਦੇ ਨਾਲ ਵੀ ਰੋਸ ਮੁਜ਼ਾਹਰਾ ਕੀਤਾ ਗਿਆ। ਤੁਸੀਂ ਦੱਸੋ ਜੀ, ਕਿਉਂਕਿ ਇਹ ਜਿਹੜਾ ਫੁੱਲਾਂ ਦੇ ਨਾਲ ਸ਼ਰਧਾਂਜਲੀ ਦੇਣ ਦਾ ਜਾਂ ਇਸ ਤਰ੍ਹਾਂ ਦਾ ਕੰਮ ਹੁਣ ਕਰਨਾ ਪੈ ਰਿਹਾ ਸੁਨੇਹਾ ਦੇ ਰੂਪ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ ਵੀਰੇ, ਅਸੀਂ ਤਾਂ ਚਿਰਾਗ ਵੀ ਲਾਏ ਆ, ਇੱਕ ਘਰ ਦਾ ਚਿਰਾਗ ਚਲਿਆ ਗਿਆ ਹੈ। ਉਹ ਚਾਹੇ ਇਹ ਸਰਕਾਰਾਂ ਹੁਣ ਕਹਿੰਦੀਆਂ ਜੀ ਅਸੀਂ ਮਤਲਬ ਇਹਨਾਂ ਨੂੰ ਮਤਲਬ ਪੈਸੇ ਦੇਵਾਂਗੇ, ਨੌਕਰੀ ਦੇਵਾਂਗੇ, ਚਾਹੇ ਉਹ ਸੋਨਾ ਦੇ ਦੇਣ ਵੀਰੇ, ਉਹ ਭਰਪਾਈ ਕਦੇ ਨਹੀਂ ਹੋ ਸਕਦੀ। ਇੱਕ ਮਾਂ ਦਾ ਪੁੱਤ ਜਾਂਦਾ ਉਸ ਨੂੰ ਹੀ ਦਰਦ ਪਤਾ ਹੋ ਸਕਦਾ। ਸੋ ਸ਼ੁਭ ਵੀਰ ਦਾ ਤਾਂ ਕਤਲ ਕੀਤਾ ਇਹਨਾਂ ਸਰਕਾਰਾਂ ਨੇ, ਉਸ ਕਿਸਾਨ ਵੀਰ ਦਾ ਕਤਲ ਕੀਤਾ ਤੇ ਉਹ ਮੇਰਾ ਵੀਰ ਇੱਕ ਦੁਰਘਟਨਾ ਦੇ ਵਿੱਚ ਦੁਰਘਟਨਾਗ੍ਰਸਤ ਹੋ ਜਾਂਦਾ, ਉਹਦੀ ਮੌਤ ਹੋ ਜਾਂਦੀ ਹੈ ਵੀਰੇ, ਉਹ ਸਾਡੇ ਲਈ ਸ਼ਹੀਦ ਆ। ਪਰ ਅਸੀਂ ਸਰਕਾਰਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਹੋਰ ਕਿੰਨੇ ਕੁ ਕਤਲ ਇਹ ਸਰਕਾਰਾਂ ਭਾਲਦੀਆਂ ਨੇ, ਕਿਉਂਕਿ ਅਸੀਂ ਸਿਰਫ ਆਪਣਾ ਹੱਕ ਮੰਗਦੇ ਹਾਂ, ਸ਼ਾਂਤਮਈ ਤਰੀਕੇ ਦਾ ਹੱਕ ਮੰਗਦੇ ਹਾਂ ਤੇ ਅੱਗੇ ਬਾਰਡਰ ਮੌਤ ਦਾ ਬਣਾਇਆ ਹੋਇਆ ਹੈ। ਕੁਝ ਦੁਰਘਟਨਾਗ੍ਰਸਤ ਹੋ ਰਹੇ ਨੇ, ਕੁਝ ਇਹਨਾਂ ਦੀ ਜਿਹੜੀਆਂ ਸਰਕਾਰਾਂ ਨੇ ਮੌਤ ਦਾ ਬਾਰਡਰ ਬਣਾਇਆ ਹੋਇਆ, ਇਹਦੇ ਵਿੱਚ ਸ਼ਹੀਦ ਹੋ ਰਹੇ ਨੇ। ਮੇਰੇ ਬਜ਼ੁਰਗ ਆ ਜਿਨ੍ਹਾਂ ਨੂੰ ਸੱਟਾਂ ਲੱਗੀਆਂ, ਹੋਰ ਤਿੰਨ ਬਜ਼ੁਰਗ ਨੇ ਜਿਹੜੇ ਇਹ ਆਂਸੂ ਗੈਸ ਦੇ ਗੋਲੇ ਸਹਿ ਸਹਿ ਕੇ ਉਹਨਾਂ ਨੂੰ ਸਾਹ ਨਹੀਂ ਆਇਆ ਤੇ ਉਸ ਵਜ੍ਹਾ ਕਾਰਨ ਉਹਨਾਂ ਦਾ ਹਾਰਟ ਅਟੈਕ ਹੋ ਜਾਂਦਾ। ਸੋ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਕਿੰਨੇ ਕੁ ਹੋਰ ਤੁਸੀਂ ਕਤਲ ਭਾਲਦੀਆਂ ਹੋ? ਉਹ ਕਹਿੰਦੇ ਆ ਨਾ, ਜੇ ਲੱਗੀ ਤੇਰੇ ਕਲੇਜੇ ਤੇ ਜੇ ਛੁਰੀ ਨਹੀਂ ਤੇ ਇਹ ਨਾ ਸਮਝੀ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ। ਜੇ ਤੁਹਾਡੇ ਪੁੱਤਾਂ ਨਾਲ ਇਹ ਕੁਛ ਨਹੀਂ ਹੋ ਰਿਹਾ, ਇਹ ਨਾ ਸਮਝੋ ਕਿ ਸਾਡੇ ਜਿਹੜੇ ਕਿਸਾਨ ਮਰ ਰਹੇ ਆ ਤੇ ਉਹਨਾਂ ਦਾ ਸਾਡੇ ਦਿਲ ਦੇ ਵਿੱਚ ਦਰਦ ਨਹੀਂ। ਸਾਡੇ ਦਿਲ ਦੇ ਵਿੱਚ ਵੀਰੇ ਬਹੁਤ ਨਸੂਰ ਭਰ ਗਿਆ। ਇਹ ਤਸ਼ੱਦਦ ਜਿਹੜਾ ਸਾਡੇ ਬਜ਼ੁਰਗਾਂ ਤੇ ਸਾਡੇ ਭਰਾਵਾਂ ਤੇ ਹੋਇਆ ਹੈ ਨਾ, ਅਸੀਂ ਸਦੀਆਂ ਸਦੀਆਂ ਤੱਕ ਯਾਦ ਰੱਖਾਂਗੇ ਕਿ ਇੱਕ ਕਿਸਾਨ ਹੈ ਜਿਹੜਾ ਆਪਣੇ ਹੱਕ ਮੰਗਦਾ। ਦੇਖੋ ਵੀਰੇ, ਅੰਨਦਾਤਾ ਜੇ ਫੂਡ ਨਸੈਸਰੀ ਹੈ ਤਾਂ ਉਹਦੇ ਉੱਪਰ ਅਸੀਂ MSP ਮੰਗਦੇ ਹਾਂ, ਉਹ ਵੀ ਸਾਨੂੰ ਕਹਿੰਦੇ ਆ ਵੀ ਉਹ ਵੀ ਨਸੈਸਰੀ, ਉਹ ਵੀ ਜ਼ਰੂਰੀ ਹੈ। ਉਹਦੇ ਬਦਲੇ ਸਾਨੂੰ ਮਤਲਬ ਅੱਗੇ ਕਿੱਲ ਲਾਤੇ ਜੀ। ਅੱਜ ਮੇਰੇ ਵੀਰ ਮਜਬੂਰੀ 'ਚ ਕਿੱਲ ਲਾ ਰਹੇ ਨੇ ਸਿਰਫ ਆਪਣੇ ਰਹਿਣ ਬਸੇਰੇ ਲਈ, ਕਿਉਂਕਿ ਬਜ਼ੁਰਗ ਨੇ ਜਿਨ੍ਹਾਂ ਤੋਂ ਟਰਾਲੀਆਂ 'ਚ ਨਹੀਂ ਚੜਿਆ ਜਾਂਦਾ। ਮੇਰੀਆਂ ਅੱਗੇ ਮਾਤਾਵਾਂ ਬੈਠੀਆਂ ਨੇ ਜਿਹੜੀਆਂ ਵਿਚਾਰੀਆਂ ਥੱਕ ਜਾਂਦੀਆਂ ਨੇ। ਅਸੀਂ ਪ੍ਰਬੰਧ ਕਰ ਰਹੇ ਹਾਂ ਵੀ ਚਲੋ ਉਰੇ ਸ਼ੈੱਡ ਪਾ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਜਾਵੇ।
ਪਹਿਲੇ 10 ਕੁ ਦਿਨ ਤਾਂ ਇਸ ਕਰਕੇ ਪੱਕੇ ਤੰਬੂ ਇੱਥੇ ਨਹੀਂ ਸੀ ਲੱਗੇ, ਕਿਉਂਕਿ ਅੱਗੇ ਜਾਣ ਦੀ ਆਸ ਸੀ ਕਿ ਦਿੱਲੀ ਜਾਵਾਂਗੇ। ਹੁਣ ਪੱਕੀ ਸਟੇਜ ਵੀ ਅੱਜ ਲੱਗ ਗਈ, ਹੁਣ ਸਮਝ ਲਿਆ ਜਾਵੇ ਕਿ ਇੱਥੇ ਘਰ ਬਣਨਗੇ ਸਿੰਘੂ ਟਿੱਕਰੀ ਵਾਂਗ।
ਦੇਖੋ ਜੀ, ਸਾਡੇ ਕਿਸਾਨ ਨੇ ਜਿਹੜੇ ਜਥੇਬੰਦੀਆਂ ਨੇ ਉਹਨਾਂ ਨੇ ਸਾਨੂੰ 29 ਤੱਕ ਦਾ ਵੇਟ ਕਰਨ ਨੂੰ ਕਿਹਾ ਹੈ। ਉਹ ਜਿਵੇਂ ਵੀ ਕਹਿਣਗੇ ਅਸੀਂ ਉਵੇਂ ਕਵਾਂਗੇ। ਇਹਨੂੰ ਪੱਕਾ ਸਮਝੋ, ਕੱਚਾ ਸਮਝੋ, ਇੱਕ ਰਹਿਣ ਬਸੇਰਾ ਅਸੀਂ ਬਣਾ ਰਹੇ ਹਾਂ। ਜਿਵੇਂ ਸਾਡੀਆਂ ਜਥੇਬੰਦੀਆਂ ਕਹਿਣਗੀਆਂ ਫਿਰ ਇਹੀ ਅਸੀਂ ਪੱਟ ਕੇ ਜੇ ਅੱਗੇ ਜਾਣਗੇ ਤਾਂ ਅੱਗੇ ਲੈ ਕੇ ਜਾਵਾਂਗੇ। ਪਰ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਸਾਡੇ ਹੌਸਲੇ ਇੰਨੇ ਟੁੱਟੇ ਨਹੀਂ, ਅਸੀਂ ਚੜ੍ਹਦੀ ਕਲਾ 'ਚ ਰਹਿਣ ਵਾਲੇ ਹਾਂ, ਸਾਨੂੰ ਢਹਿੰਦੀ ਕਲਾ ਵਾਲੇ ਨਾ ਜਾਣੀ। ਅਸੀਂ ਚੜ੍ਹਦੀ ਕਲਾ 'ਚ ਹੈ, ਹਜੇ ਵੀ ਚੜ੍ਹਦੀ ਕਲਾ 'ਚ ਹਾਂ। ਆ ਜਿਹੜੇ ਵੀਰ ਚਲੇ ਗਏ ਇਹਨਾਂ ਦੀ ਭਰਪਾਈ ਤਾਂ ਨਹੀਂ ਅਸੀਂ ਕਰ ਸਕਦੇ, ਪਰ ਅਸੀਂ ਚੜ੍ਹਦੀ ਕਲਾ 'ਚ ਆਪਣੇ ਹੱਕ ਵੀਰੇ ਲੈ ਕੇ ਹੀ ਜਾਵਾਂਗੇ।
ਇੱਥੇ ਚੜ੍ਹਦੀ ਕਲਾ ਦੀ ਤਸਵੀਰ ਵੀ ਸਾਹਮਣੇ ਹੈ, ਪਰ ਰੋਸ ਵੀ ਹੈ, ਕਿਉਂਕਿ ਕਿਸਾਨਾਂ ਦੀ ਮੌਤ ਹੋ ਰਹੀ ਹੈ, ਕਤਲ ਤੱਕ ਹੋ ਰਿਹਾ ਹੈ।
ਪਰ ਦਿੱਲੀ ਦਾ ਇੱਕ ਤਬਕਾ ਹੈ ਮੀਡੀਆ ਦੇ ਵਿੱਚ ਵੀ, ਉਹ ਕਹਿੰਦਾ ਹੈ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਕਿਸਾਨਾਂ ਨੂੰ, ਮੁੰਡਿਆਂ ਨੂੰ MSP ਬਾਰੇ ਪੁੱਛਿਆ ਜਾ ਰਿਹਾ ਕਿ MSP ਕੀ ਹੈ, ਮੁੰਡੇ ਦੱਸ ਨਹੀਂ ਪਾ ਰਹੇ। ਉਹ ਇੱਕ ਚੀਜ਼ ਥੋੜੇ ਜਣਿਆਂ ਨੂੰ ਇਹ ਹਾਈਲਾਈਟ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੈ, ਫਿਰ ਵੀ ਇਹ ਸੜਕਾਂ ਤੇ ਆਏ ਆ।
ਕੀ ਪਤਾ ਵੀਰੇ ਉਹ ਉਹਨਾਂ ਦੇ ਹੀ ਲੋਕ ਹੋਣ, ਉਹ ਉਹਨਾਂ ਨੇ ਆਪਣੇ ਲੋਕ ਅੱਗੇ ਖੜੇ ਕਰਕੇ ਉਹਨਾਂ ਨੂੰ ਜਾਣ ਕੇ ਗੁੰਗੇ ਬੋਲੇ ਕਰਤਾ, ਕਿਉਂਕਿ ਸਰਕਾਰਾਂ ਤਾਂ ਗੁੰਗੀਆਂ ਬੋਲੀਆਂ ਹੈਗੀਆਂ ਨੇ। ਹੁਣ ਵੀਰੇ ਇਹ ਕੀ ਨਹੀਂ ਕਰਦੇ, ਇਹਨਾਂ ਨੇ ਤਾਂ ਸਾਡੇ 'ਚ ਵੀ ਸ਼ਰਾਰਤੀ ਅਨਸਰ ਭੇਜੇ ਹੋਏ ਨੇ, ਠੀਕ ਹੈ, ਸਾਡਾ ਮਾਹੌਲ ਖਰਾਬ ਕਰਨ ਨੂੰ। ਪਰ ਮੈਨੂੰ ਲੱਗਦਾ ਵੀ ਇੱਥੇ ਜਿੰਨੇ ਵੀ ਜਾਣੇ ਖੜੇ ਆ, ਚਾਹੇ ਤੁਸੀਂ ਕਿਸੇ ਬਜ਼ੁਰਗ ਨੂੰ ਪੁੱਛ ਲਓ, MSP ਸਭ ਨੂੰ ਪਤਾ ਹੈ। ਵੀਰੇ ਅਸੀਂ ਸਵੇਰੇ ਬ੍ਰਸ਼ ਕਰਦੇ ਹਾਂ ਤੇ ਰਾਤ ਤੱਕ ਜਿੰਨਾ ਵੀ ਅਸੀਂ ਕੁਝ ਯੂਜ਼ ਕਰਦੇ ਹਾਂ, ਉਹਦੇ ਉੱਤੇ ਅਸੀਂ MRP ਤੇ ਹਰ ਚੀਜ਼ ਖਰੀਦਦੇ ਹਾਂ। ਫਿਰ ਸਾਡੀ ਫਸਲ ਦਾ MRP, ਸਾਡੀ ਫਸਲ ਦੀ MSP ਸਾਨੂੰ ਕਿਉਂ ਨਹੀਂ ਮਿਲਦੀ? ਠੀਕ ਹੈ, 80% ਮੈਨੂੰ ਲੱਗਦਾ ਅੰਨਦਾਤਾ ਆ ਜਿਹੜਾ ਕਿ ਇਹਨਾਂ ਸਰਕਾਰਾਂ ਨੂੰ ਅੰਨ ਪੈਦਾ ਕਰਕੇ ਦਿੰਦਾ ਲੋਕਾਂ ਦਾ ਢਿੱਡ ਭਰਨ ਲਈ, ਤੇ ਸਾਨੂੰ ਸਾਡੀ ਹੀ ਫਸਲ ਦੇ ਉੱਤੇ MSP ਨਹੀਂ ਮਿਲਦੀ। ਪਰ ਹਾਂ, MSP ਦੀ ਸਾਡੀ ਜਿਹੜੀ ਲੜਾਈ ਆ ਉਹ ਅਸੀਂ ਲੈ ਕੇ ਹੀ ਰਹਿਣੀ ਆ। ਸਰਕਾਰਾਂ ਜੋ ਮਰਜ਼ੀ ਆਪਣਾ ਕਹਿੰਦੇ ਆ ਵੀ ਵਾਹ ਵੱਤਰ ਲਾ ਲੈਣ, ਪਰ ਅਸੀਂ ਡਟੇ ਹੋਏ ਆ ਵੀਰੇ, ਸਾਡੇ ਹੌਸਲੇ ਬੁਲੰਦ ਆ।
ਤਾਂ ਇਹਨਾਂ ਦੇ ਹੌਸਲੇ ਬੁਲੰਦ ਨੇ। ਇਹ ਗੁਰਜੰਟ ਦਾ ਨਾਮ ਲਿਖਿਆ ਗਿਆ। ਬੀਤੇ ਦਿਨ ਸ਼ੁਭਕਰਨ ਜਿਹੜਾ ਕਿ ਗੋਲੀ ਦਾ ਸ਼ਿਕਾਰ ਹੁੰਦਾ, ਕਤਲ ਕਰ ਦਿੱਤਾ ਜਾਂਦਾ ਖਨੌਰੀ ਬਾਰਡਰ ਤੇ, ਉਸ ਨੂੰ ਵੀ ਸ਼ਰਧਾਂਜਲੀ ਦਿੱਤੀ ਗਈ, ਕੈਂਡਲ ਮਾਰਚ ਨਿਕਲਦਾ। ਤਾਂ ਸ਼ੰਭੂ ਬਾਰਡਰ ਦੀ ਅੱਜ ਇਹ ਜਿਹੜੀ ਤਸਵੀਰ ਹੈ ਜਿਸ ਦੇ ਵਿੱਚ ਰੋਸ ਹੈ, ਤਾਂ ਕਿਸਾਨ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਜਿਹੜਾ ਵੀ ਢੰਗ ਉਹਨਾਂ ਨੂੰ ਮਿਲਦਾ ਉਹ ਰੋਸ ਕਰਨ ਦੇ ਵਿੱਚ ਲੱਗੇ ਹੋਏ ਆ। ਤੇ ਜਿਹੜੇ ਇਹ ਕਿੱਲ ਗੱਡੇ ਜਾ ਰਹੇ ਨੇ, ਇਸ ਕਰਕੇ ਨਹੀਂ ਕਿ ਇਹਨਾਂ ਨੇ ਰੋਕ ਲਾਉਣੀ ਹੈ, ਇਸ ਕਰਕੇ ਕਿ ਚਾਹੇ ਬਜ਼ੁਰਗ ਹੈ ਜਾਂ ਕੋਈ ਹੋਰ ਆਰਾਮ ਫਰਮਾਉਣਾ ਚਾਹੁੰਦਾ ਹੈ ਤਾਂ ਉਸ ਦੇ ਲਈ ਇੱਕ ਤੰਬੂ ਬਣਾਇਆ ਜਾ ਸਕੇ। ਇਹਨਾਂ ਨੇ ਕਿਹਾ ਕਿ ਕੱਚਾ ਸਮਝੋ, ਇਸ ਨੂੰ ਪੱਕਾ ਸਮਝੋ, ਜਦੋਂ ਤੱਕ ਸਾਡੇ ਹੱਕ ਨਹੀਂ ਮੰਨੇ ਜਾਂਦੇ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਅਸੀਂ ਇੱਥੇ ਬੈਠੇ ਰਵਾਂਗੇ। ਤਾਂ ਉਹਨਾਂ ਸਾਰੇ ਕਿਸਾਨਾਂ ਵੀਰ ਲਿਖਿਆ ਹੋਇਆ ਕਿ ਕਿਸਾਨ ਜਿਹੜੇ ਵੀ ਸਾਰੇ ਕਿਸਾਨ ਵੀਰ ਹੈ ਉਹ ਅਮਰ ਰਹਿਣ ਜਿਹੜੇ ਸ਼ਹਾਦਤ ਪਾ ਚੁੱਕੇ ਹੈ, ਚਾਹੇ ਉਹ ਗਿਆਨ ਸਿੰਘ ਕਿਸਾਨ ਬਜ਼ੁਰਗ ਸੀ, ਹਾਰਟ ਅਟੈਕ ਦੇ ਨਾਲ ਮੌਤ ਹੁੰਦੀ ਹੈ, ਜਾਂ ਉਹ ਸ਼ੁਭਕਰਨ ਜਿਸ ਦੀ ਗੋਲੀ ਨਾਲ ਮੌਤ ਹੁੰਦੀ ਹੈ, ਇੱਕ ਨਰਿੰਦਰਪਾਲ ਸਿੰਘ ਕਿਸਾਨ ਨੇ ਤੇ ਇੱਕ ਗੁਰਜੰਟ ਜਿਸ ਦੀ ਥੋੜੇ ਹੀ ਪਿੱਛੇ ਇਸ ਬਾਰਡਰ ਤੋਂ ਦੁਰਘਟਨਾ ਦੇ ਵਿੱਚ ਮੌਤ ਹੋ ਜਾਂਦੀ ਹੈ। ਪਰ ਉਹਨਾਂ ਨੂੰ ਅਮਰ ਰਹਿਣ ਦੇ ਲਈ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤੇ ਨੌਜਵਾਨ ਮੁੰਡੇ ਜਿਨ੍ਹਾਂ ਦੀਆਂ ਬਾਹਾਂ ਦਾ ਜ਼ੋਰ ਖੇਤਾਂ ਦੇ ਵਿੱਚ ਤਾਂ ਚੱਲਦਾ ਹੀ ਹੈ, ਪਰ ਅੱਜ ਆਪਣੇ ਹੱਕ ਲੈਣ ਦੀ ਖਾਤਰ ਇਹਨਾਂ ਸੜਕਾਂ ਦੇ ਉੱਤੇ ਵੀ ਇਹਨਾਂ ਨੂੰ ਚਲਾਉਣਾ ਪੈ ਰਿਹਾ। ਤਾਂ ਇੱਥੇ ਹੋਰ ਕਿਸਾਨ ਕੀ ਸਮਝਦੇ ਆ ਜਾਂ ਫਿਰ ਇਸ ਤਰ੍ਹਾਂ ਦੇ ਨਾਲ ਸ਼ਰਧਾਂਜਲੀ ਵੀ ਦਿੱਤੀ ਜਾ ਸਕਦੀ ਹੈ, ਇਸ ਦੇ ਬਾਰੇ ਕੀ ਖਿਆਲ ਹੈ ਕਿਸੇ ਦਾ, ਇਹ ਸਾਰੀਆਂ ਗੱਲਾਂ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਇਹ ਤਸਵੀਰ ਆਪਣੇ ਆਪ 'ਚ ਨੈਸ਼ਨਲ ਹਾਈਵੇ ਦੀ ਬਿਆਨ ਕਰਦੀ ਹੈ, ਜਿੱਥੇ ਇਹਨਾਂ ਫੁੱਲਾਂ ਦੇ ਨਾਲ ਜਾਂ ਇਹਨਾਂ ਲਿਖਤਾਂ ਦੇ ਨਾਲ ਜਾਂ ਰੋਸ ਵਾਲੇ ਝੰਡੇ ਹੱਥ ਵਿੱਚ ਫੜਨ ਦੇ ਨਾਲ ਕਾਲੀਆਂ ਝੰਡੀਆਂ ਇੱਕ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਕਿਸਾਨ ਕਿਵੇਂ ਆਪਣਾ ਘਰ ਬਣਾਉਣ ਲਈ ਮਜਬੂਰ ਹੋ ਜਾਂਦੇ ਆ ਸੜਕਾਂ ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਕਿ ਇੱਧਰ ਵੀ ਕਿਸਾਨ ਲੱਗੇ ਹੋਏ ਆ ਤਿਆਰੀ ਦੇ ਵਿੱਚ ਕਿ ਇੱਥੇ ਇੱਕ ਤੰਬੂ ਬਣਾ ਦਿੱਤਾ ਜਾਵੇ ਤਾਂ ਕਿ ਕਿਉਂਕਿ ਹੁਣ ਅੱਗੇ ਗਰਮੀ ਦਾ ਜਿਹੜਾ ਮੌਸਮ ਹੈ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਧੁੱਪ ਤੋਂ ਬਚਣ ਦੇ ਲਈ ਵੀ ਪ੍ਰਬੰਧ ਆ ਜਿਹੜੇ ਕੀਤੇ ਜਾਣ ਤਾਂ ਕਿ ਬਜ਼ੁਰਗਾਂ ਨੂੰ ਵੀ ਜ਼ਿਆਦਾ ਤੰਗੀ ਤੁਰਸ਼ੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਹੋਰ ਜਿਹੜੇ ਲੋਕ ਇੱਥੇ ਵੇਖਦੇ ਆ ਅਜਿਹੇ ਕੰਮਾਂ ਨੂੰ, ਅਜਿਹੀਆਂ ਗੱਲਾਂ ਨੂੰ, ਉਹ ਕੀ ਸੋਚਦੇ ਆ, ਉਹਨਾਂ ਨਾਲ ਵੀ ਗੱਲ ਕਰਦੇ ਆ ਜੀ। ਤੁਸੀਂ ਕੀ ਕਹਿਣਾ ਚਾਹੋਗੇ ਜੀ ਇਸ ਬਾਰੇ?
ਹਾਂਜੀ, ਇਹ ਬੜਾ ਮਾੜਾ ਕਰ ਰਹੀ ਹੈ ਸਰਕਾਰ ਹੈ ਤੇ ਇਹਨੂੰ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ ਵੀਰ ਨੂੰ, ਤੇ ਇਹਨਾਂ ਦੀ ਜਿੱਤ ਹੋਈ ਇੱਕ ਦਿਨ ਹੈ। ਨਿਸ਼ਚੈ ਕਰ ਆਪਣੀ ਜੀਤ ਕਰੂੰ, ਮਹਾਰਾਜ ਵੀ ਇਹਨਾਂ ਦੇ ਨਾਲ ਖੜੇ ਆ ਜੀ, ਤੇ ਇਹਨਾਂ ਦੀ ਜਿੱਤ ਹੋਣੀ ਹੈ। ਇਹ ਗੰਦੀ ਸਰਕਾਰ ਹੈ, ਜਿਹੜੇ ਮੋਦੀ ਸਰਕਾਰ ਹੈ, ਇਹ ਭ੍ਰਸ਼ਟ ਹੋ ਜਾਏਗਾ। ਹਰਿਆਣਾ ਦੇ ਵਿੱਚ ਇਹ ਜਿਹੜੇ ਕਿੱਲ ਇਹਨਾਂ ਦਾ ਰਾਹ ਰੋਕਿਆ ਇਹਨਾਂ ਨੇ, ਖੱਟਰ ਸਰਕਾਰ ਨੇ, ਇਹ ਵੀ ਇਹਨੇ ਨਾ ਆਪਣੇ ਰਾਹ ਦੇ ਵਿੱਚ ਖੱਡੇ ਪਾਏ ਆ। ਆਉਣ ਵਾਲੇ ਟਾਈਮ 'ਚ ਨਾ ਚੋਣਾਂ ਨੇ ਤੇ ਖੱਟਰ ਵੀ ਹਰਿਆਣੇ 'ਚੋਂ ਜਾ ਰਿਹਾ ਤੇ ਮੋਦੀ ਦਾ ਵੀ ਸਰਵਨਾਸ਼ ਹੋ ਰਿਹਾ, ਤੇ ਕਿਸਾਨਾਂ ਦੀ ਜਿੱਤ ਹੋਏਗੀ, ਇਹ ਇੱਕ ਦਿਨ ਜਿੱਤ ਹੋਏਗੀ।
ਜੀ, ਤਾਂ ਕਿਸਾਨ ਕਹਿੰਦੇ ਆ ਕਿ ਜਿਹੜੀਆਂ ਸਰਕਾਰਾਂ ਸਾਡੇ ਰਾਹ 'ਚ ਖੱਡੇ ਪਾ ਰਹੀਆਂ ਤੇ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਵੀ ਨੇੜੇ ਹੈ, ਉਹਨਾਂ ਦੀ ਵੀ ਜਿਹੜੀ ਹੈ ਉਹ ਹਾਰ ਨਿਸ਼ਚਿਤ ਹੈ, ਪਰ ਕਿਸਾਨਾਂ ਦੀ ਜਿੱਤ ਪੱਕੀ ਹੋਣੀ ਹੈ। ਤਾਂ ਇਸ ਗੱਲ ਨੂੰ ਲੈ ਕੇ ਇਸ ਇਰਾਦੇ ਦੇ ਨਾਲ, ਦ੍ਰਿੜਤਾ ਦੇ ਨਾਲ ਕਿਸਾਨ ਸੜਕਾਂ ਦੇ ਉੱਤੇ ਡਟੇ ਹੋਏ ਆ। ਫਿਲਹਾਲ ਇਸ ਰਿਪੋਰਟ 'ਚ ਇੰਨਾ ਹੀ। ਸ਼ੰਭੂ ਬਾਰਡਰ ਤੋਂ ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab.